ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਸ਼੍ਰੋਮਣੀ ਸ਼ਹੀਦ ਬਾਬਾ ਸਾਹਿਬ ਸਾਹਿਬ ਪੰਜਾਬ ਦੇ ਕੁਝ ਪਵਿੱਤਰ ਸਥਾਨਾਂ ਤੇ ਦਰਸ਼ਨਾਂ ਵਾਸਤੇ ਪਹੁੰਚਿਆ ਹੈ, ਜਿੱਥੇ ਕਲਗੀ ਦੇ ਬਾਅਦ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਜੀ ਚਮਕੌਰ ਦੀ ਗਲੀ ਪਹਿਲਾਂ ਸੰਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਨੇ ਆਪਣੀ ਕਲਗੀ ਤੋੜਾ ਵਾਲ ਭੇਟ ਕੇ ਆਏ ਸੀ। ਇਹ ਸਥਾਨ ਉੱਥੇ ਜਿੱਥੇ ਸੰਤ ਸੰਸਕਾਰ ਹੋਇਆ ਸੀ। ਅੱਜ ਮੇਰੇ ਨਾਲ ਇਸ ਮੇਰੇ ਨਾਲ ਖੜੇ ਹਨ ਇੰਜੀਨੀਅਰ ਪ੍ਰੇਮ ਸਿੰਘ ਜੀ ਖਾਲਸਾ, ਲਾਲ ਸਿੰਘ ਜੀ ਪ੍ਰਧਾਨ ਇਲਾਕੇ ਦਾ ਜੋ ਸੇਵਾਦਾਰ ਹਨ, ਪ੍ਰੇਮ ਸਿੰਘ ਜੀ ਇਲਾਕੇ ਦੇ ਵੱਖ ਵੱਖ ਜਥੇਬੰਦੀਆਂ ਦੇ ਸਹਿਮਤ ਹਨ। ਅੱਜ ਇਹ ਪੁਰਜੋਰ ਮੰਗ ਕੀਤੀ ਜਾਂਦੀ ਆ। ਮੈਂ ਕੈਮਰਾਮੈਨ ਨੂੰ ਇੱਕ ਬੇਨਤੀ ਕਰੂੰਗਾ, ਪਹਿਲਾਂ ਬਾਬਾ ਜੀ ਦਾ ਜੋ ਇੱਥੇ ਕਲਗੀ ਬਖਸ਼ਿਸ਼ ਕੀਤੀ ਹੈ, ਇਹ ਦਿਖਾਈ ਜਾਵੇ। ਇਹ ਸਥਾਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਚਮਕੌਰ ਸਾਹਿਬ ਦੇ ਜਦੋਂ ਪੰਜਾਂ ਪਿਆਰਿਆਂ ਹੁਕਮ ਮੰਨਦੇ ਹੋਏ, ਪੰਜ ਪਿਆਰਿਆਂ ਨੇ ਬੇਨਤੀ ਕੀਤੀ ਤੇ ਉਹਦਾ ਹੁਕਮ ਮੰਨਦੇ ਹੋਏ ਮਹਾਰਾਜ ਜੀ ਦੀ ਚਮਕੌਰ ਦੀ ਗਲੀ ਬਾਹਰ ਹਜ਼ਾਰ ਫੌਜਾਂ ਖੜੀਆਂ ਹਨ। ਤੁਸੀਂ ਤੁਹਾਨੂੰ ਬੇਨਤੀ ਕਰਦੇ ਹੋ, ਬੇਨਤੀ ਪ੍ਰਵਾਨ ਕਰਦੇ ਹੋਏ ਤੇ ਬਾਬਾ ਸੰਤ ਸਿੰਘ ਨੂੰ ਤੇ ਮਹਾਰਾਜ ਅਸੀਂ ਕਿਹਨੂੰ ਆਪਾਂ ਤੁਹਾਡਾ ਰੂਪ ਦੇਖਾਂਗੇ? ਮੁਗਲ ਰਾਜ ਨੂੰ ਭੁਲੇਖਾ ਪਾਉਣ ਦੀ ਖਾਤਰ ਤੋਂ ਗੁਰੂ ਗੋਬਿੰਦ ਸਿੰਘ ਦਾ ਜਾਂ ਦਸਵੇਂ ਪਾਤਸ਼ਾਹੀ ਦਾ ਤੇ ਬਾਬਾ ਸੰਤ ਸਿੰਘ ਦਾ ਹਮ ਸ਼ਕਲ ਸਨ। ਇਸ ਕਰਕੇ ਉਹਨਾਂ ਨੇ ਮੁਗਲ ਰਾਜ ਨੂੰ ਭੁਲੇਖਾ ਪਾਉਣ ਕਰਕੇ ਉਹਨਾਂ ਨੇ ਜਾ ਕੇ ਕਲਗੀ ਤੋੜਾ ਬਖਸ਼ਿਸ਼ ਕੀਤਾ ਸੀ। ਬੜਾ ਮਾਣ ਹੈ ਰਾਮਦਾਸੀਆ ਬਰਾਦਰੀ ਨੂੰ, ਇਹ ਕੌਮ ਦਾ ਫਖਰ ਹੈ ਕਿ ਇਹ ਕਲਗੀ ਤੋੜਾ ਬਾਬਾ ਸੰਤ ਸਿੰਘ ਜੀ ਨੂੰ ਰਾਮਦਾਸੀਆ ਕੌਮ ਦਿੱਤਾ ਗਿਆ। ਅੱਜ ਇੱਥੇ ਜਦੋਂ ਫਤਿਹਗੜ੍ਹ ਪਵਿੱਤਰ ਧਰਤੀ ਤੇ ਆਉਂਦੇ ਆ, ਵੱਖ-ਵੱਖ ਜਥੇਬੰਦੀਆਂ ਤੇ ਕਾਫੀ ਸ਼੍ਰੋਮਣੀ ਕਮੇਟੀ ਦੇ ਨੂੰ ਬੇਨਤੀਆਂ ਵੀ ਕੀਤੀਆਂ ਹਨ, ਜੋ ਖੰਡਨ ਸਾਡਾ ਗੁਰਦੁਆਰਾ ਜਿਹਨਾਂ ਪਵਿੱਤਰ ਤੋੜਾ ਇੱਥੇ ਆਉਂਦੇ ਹਨ ਦਰਸ਼ਨ ਕਰਨ ਵਾਸਤੇ, ਕੌਣ ਵਾਸਤੇ, ਪਰ ਇਹ ਗੁਰਦੁਆਰੇ ਵਿੱਚ ਉੱਤੇ ਛੱਤ ਨਹੀਂ, ਛੱਤ ਦਾ ਵੀ ਤੁਹਾਨੂੰ ਦਿਖਾ ਦਿਖਾਉਂਦੇ ਆ, ਪੁਰਾਣੀ ਖੰਡਰ ਹੈ। ਸਾਡੀ ਪੂਰੀ ਮੰਗ ਹੈ ਇਸ ਜਥੇਬੰਦੀਆਂ ਦੀਆਂ ਤੇ ਇਹਨੂੰ ਗੁਰਦੁਆਰਾ ਸਾਹਿਬ ਜਾਂ ਉਹ ਚੀਜ਼ ਦਾ ਵੀ ਟਹਿਲੀ ਦੀ ਖਬਰ ਚਾਹੁੰਦੇ ਆ, ਟਹਿਲੀ ਦੀ ਖਬਰ ਜਾਈ ਜੋ ਸਰਕਾਰ ਨੂੰ, ਤਾਂ ਸਰਕਾਰ ਮੀਟਿੰਗਾਂ ਕਮੇਟੀਆਂ ਦੀ ਮੀਟਿੰਗ ਕਰਕੇ ਇਹਦਾ ਪੁਰਜੋਰ ਆਪਾਂ ਮੰਗ ਹੈ, ਸਾਨੂੰ ਮੰਗ ਪੂਰੀ ਕੀਤੀ ਜਾਵੇ। ਮੈਂ ਇਹ ਸਥਾਨਾਂ ਦੇ ਪਵਿੱਤਰ ਧਰਤੀ ਦੇ ਪੰਜਾਬ ਸਰਕਾਰ ਕੋ, ਇੰਟੈਲੀਜੈਂਸ ਸਰਕਾਰ ਕੋ ਵੀ ਮੰਗ ਕਰਦਾ ਕਿ ਸਾਡੀ ਸੀਆਈਡੀ ਜਿਹੜੀ ਆ ਇਹ ਪਹੁੰਚਾਈ ਜਾਵੇ। ਜੋ ਖੰਡਨ ਗੁਰਦੁਆਰਾ ਹੈ, ਬਿਨਾਂ ਛੱਤ ਤੋਂ ਜੋ ਇਹ ਲੋਕ ਕਰੋੜਾਂ ਬੰਦੇ ਅੰਮ੍ਰਿਤ ਵਾਸ ਵਾਸਤੇ ਕੋਲ, ਪਰ ਇਸ ਫਤਿਹਗੜ੍ਹ ਸਾਹਿਬ ਜੋ ਕਲਗੀ ਵਾਸ਼ੇ ਬਾਰੇ ਦਿੱਤੀ ਗਈ ਆ, ਉਹ ਜਗ੍ਹਾ ਸਥਾਨ ਜਿਹੜਾ ਇਹ ਛੱਡ ਹੁੰਦੀ ਆ, ਛੱਡ ਪਾਈ ਗਈ ਆ। ਇਹ ਪਵਿੱਤਰ ਲਾਲ ਸਿੰਘ ਜੀ ਸੇਵਾ ਕਰਦੇ ਹਨ, ਇੰਜੀਨੀਅਰ ਸਾਹਿਬ ਪ੍ਰੇਮ ਸਿੰਘ ਜੀ ਇਸ ਸਥਾਨ ਦੀ ਸੇਵਾ ਕਰਦੇ ਹਨ, ਦੀ ਸੇਵਾ ਕਰਦੇ ਹਨ, ਸੀਸ ਮਾਸ ਵੀ ਲੈ ਕੇ ਜਾਂਦੇ ਹਨ, ਜੋ ਨਗਰ ਕੀਰਤਨ ਸਜਾਉਂਦੇ ਹਨ। ਆਪਾਂ ਬੇਨਤੀ ਕਰਾਂਗੇ ਸਰਕਾਰ ਨੂੰ। ਮੈਂ ਇਸ ਸਥਾਨ ਤੋਂ ਬਾਰਾਂ ਦੇ ਵਿੱਚ ਵੀ ਇਹ ਬਿਆਨ ਲਾਇਆ ਸੀ। ਜੇਕਰ ਇੰਟੈਲੀਜੈਂਸ ਨੇ ਮੈਨੂੰ ਸਵਾਲ ਪੁੱਛਿਆ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ, ਜੇ ਕਹਿੰਦੇ ਮੈਂ ਕੌਣ ਇਕੱਠ ਕਰਕੇ ਆਪਾਂ ਦਿਖਾ ਲਾਂਗੇ ਆਪਾਂ, ਜੇਕਰ ਸਾਡੀ ਨਾਲ ਸਾਨੂੰ ਕੀਤੀ ਜਾਵੇ। ਆ ਪਹਿਲਾਂ ਮੈਂ ਮੇਰੇ ਨਾਲ ਖੜੇ ਪ੍ਰੇਮ ਸਿੰਘ ਜੀ, ਉਹਨਾਂ ਦਾ ਜੋ ਸਾਂਝ ਕਰਦੇ ਆ, ਕੀ ਕਹਿਣਾ ਚਾਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੇਮ ਸਿੰਘ ਖਾਲਸਾ, ਟਰੱਸਟ ਪ੍ਰਧਾਨ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਵੈਲਫੇਅਰ ਟਰੱਸਟ ਫਤਿਹਗੜ੍ਹ ਸਾਹਿਬ। ਇਸ ਜਿਸ ਸਥਾਨ ਤੇ ਅਸੀਂ ਖੜੇ ਆ, ਇਹ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਦੇ ਸ਼ਹੀਦ ਤੋਂ ਇਲਾਵਾ ਇੱਥੇ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਜੀ ਨੇ ਕਲਗੀ ਤੋਰਾ ਬਖਸ਼ਿਆ ਸੀ। ਚਮਕੌਰ ਸਾਹਿਬ ਤੋਂ ਕਲਗੀ ਸੀਸ ਇੱਥੇ ਸ਼ਨਾਖਤ ਲਈ ਆਇਆ ਸੀ। ਗਿਆਰਾਂ ਪੌਣ ਨੂੰ ਇੱਥੇ ਸੀਸ ਦੀ ਸ਼ਨਾਖਤ ਹੋਣ ਤੇ ਪਤਾ ਲੱਗਾ ਵੀ ਇਹ ਜੋ ਕਲਗੀ ਹੈ, ਇਹ ਗੁਰੂ ਜੀ ਦੀ ਹੈ। ਜੋ ਇਹ ਸੀਸ ਹੈ, ਇਹ ਭਾਈ ਸੰਗਤ ਸਿੰਘ ਪੁੱਤਰ ਰਣਧੀਰ ਸਿੰਘ, ਜਿਨ੍ਹਾਂ ਦਾ ਪਿੰਡ ਖੇੜੀ ਆਪਣਾ ਖੇੜੀ ਸਪਰੌੜ ਫਗਵਾੜੇ ਕੋਲ ਸੀ, ਉਹਨਾਂ ਦਾ ਇਹ ਇੱਥੇ ਜਦੋਂ ਇੱਥੇ ਉਹਨਾਂ ਦਾ ਸੰਸਕਾਰ ਹੋਇਆ। ਇਹ ਸੰਸਕਾਰ ਨੂੰ ਬਾਬਾ ਮੱਘਰ ਸਿੰਘ ਤੇ ਬਾਬਾ ਭਗਵਾਨ ਸਿੰਘ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਹ ਅੱਜ ਤੱਕ ਅੱਜ ਤੱਕ ਇਹ ਬਿਲਕੁਲ ਖੰਡਰ ਬਣਿਆ ਪਿਆ, ਜਦ ਕਿ ਸਿੱਖੀ ਇਹਨਾਂ ਸਿਰ ਤੇ ਹੈ, ਇਹ ਸ਼ਹੀਦਾਂ ਦੇ ਸਿਰ ਤੇ ਹੀ ਇਹ ਕਾਇਮ ਹੈ। ਤੇ ਉਹਨਾਂ ਨੂੰ ਇੱਥੇ ਸੰਗਤ ਆਉਂਦੀ ਹੈ ਹਰ ਸਾਲ ਹੁੰਦਾ ਇੱਥੇ ਇਹੀ ਖੰਡਰ ਉੱਪਰ ਇੰਨੇ ਦੋ ਸੌ ਸਾਲ ਤੋਂ ਉੱਪਰ ਹੀ ਹੁੰਦਾ। ਇੱਥੇ ਕੋਈ ਸ਼੍ਰੋਮਣੀ ਕਮੇਟੀ ਜਾਂ ਹੋਰ ਕੋਈ ਸੰਸਥਾ ਕੋਈ ਧਿਆਨ ਨਹੀਂ ਦੇ ਰਹੀ, ਜਦ ਕਿ ਇਹ ਸਥਾਨ ਨੂੰ ਇੱਥੇ ਵਧੀਆ ਪੂਜਣਯੋਗ ਸੰਸਥਾ ਬਣੀ, ਜਦ ਕਿ ਆਉਣ ਵਾਲੀ ਸੰਗਤ ਜਾਂ ਆਉਣ ਵਾਲੀ ਪੀੜ੍ਹੀ ਇਹ ਮਹਾਨ ਮਹਾਨ ਸ਼ਹੀਦ ਨੂੰ ਸ਼ਹੀਦ ਨੂੰ ਯਾਦ ਕੀਤਾ ਜਾ ਸਕੇ। ਅਸੀਂ ਅਪੀਲ ਕਰਦੇ ਹਾਂ ਕਿ ਇਹ ਸਥਾਨ ਨੂੰ ਜਲਦੀ ਤੋਂ ਜਲਦੀ ਸ਼੍ਰੋਮਣੀ ਕਮੇਟੀ ਜਾਂ ਹੋਰ ਕੋਈ ਸੰਸਥਾ ਇਹਨੂੰ ਬਣਾਵੇ, ਜਾਂ ਸਰਕਾਰ ਵੀ ਇਸ ਉੱਪਰ ਧਿਆਨ ਦੇਣਾ ਚਾਹੀਦਾ ਹੈ। ਸਾਡੇ ਟਰੱਸਟ ਵੱਲੋਂ ਇਸ ਸਥਾਨ ਨੂੰ ਉਜਾਗਰ ਕਰਨ ਲਈ ਪਿਛਲੇ ਅੱਠਾਂ ਸਾਲਾਂ ਤੋਂ ਚਮਕੌਰ ਸਾਹਿਬ ਤੋਂ ਸ਼ੀਸ਼ ਮਹਿਲ ਤੇ ਹੱਥ ਗਿਆ, ਕਿਉਂਕਿ ਸਾਨੂੰ ਸੰਗਤ ਬਹੁਤ ਜੁੜ ਰਹੀ ਹੈ। ਅਸੀਂ ਫਿਰ ਅਪੀਲ ਕਰਦੇ ਹਾਂ ਕਿ ਇਸ ਸਥਾਨ ਨੂੰ ਉਜਾਗਰ ਕਰਨ ਲਈ ਆਪਣਾ ਜੋ ਵੱਧੋ ਵੱਧ ਹਿੱਸਾ ਪਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਨਰਲ ਸਕੱਤਰ ਪੰਜਾਬ ਰਾਮਦਾਸ ਸਿੰਘ ਸ਼ਹੀਦ ਬਾਬਾ ਸਾਹਿਬ ਪੰਜਾਬ ਜੋ ਸੇਵਾ ਨਿਭਾਉਂਦਾ ਹੈ। ਮੈਂ ਪੰਜਾਬ ਤੋਂ ਪਹੁੰਚਣ ਦੀ ਮੰਗ ਕਰਦਾ ਹਾਂ। ਇਸ ਚੀਜ਼ ਦੇ ਪਿੱਛੇ ਵੀ ਬਿਆਨ ਲੱਗਾ ਸੀ ਮੇਰਾ ਸਥਾਨਕ ਵਿਭਾਗ ਦੇ ਵੀ ਜੋ ਇਸ ਸਥਾਨ ਤੇ ਹੈ, ਜੋ ਬਿਨਾਂ ਛੱਤ ਤੋਂ ਗੁਰਦੁਆਰਾ ਆ, ਉਹਦੀ ਪਹਿਲ ਦੇ ਆਧਾਰ ਤੇ ਇੰਟੈਲੀਜੈਂਸੀ ਨੂੰ ਦੇਖਦੇ ਆ, ਮੇਰੇ ਨਾਲ ਇਹ ਸੇਵਾਦਾਰ ਲਾਲ ਸਿੰਘ ਜੀ ਹਨ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਦੋ ਮਿੰਟ ਬਾਅਦ ਦੱਸਣ ਆਪਣਾ ਪਸ਼ੂਆਂ ਸੇਵਾ ਕਰਨ, ਜੋ ਸੇਵਾ ਕਰਦੇ ਹਨ ਉਹਨਾਂ ਕੇ ਜੋ ਵੀ ਆਪਾਂ ਇਹ ਧੰਨਵਾਦ ਕਰਦੇ ਆ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਸਰਦਾਰ ਆਪਣਾ ਸਰਦਾਰ Avtar Singh Madopuri ਤੋਂ ਹਰ ਸਾਲ ਇਹ ਅਸੀਂ ਅਸੀਂ ਆਪਦੇ ਸੀ ਨਮਸਕਾਰ ਕਰਨ ਆਉਂਦੇ ਹਾਂ ਤੇ ਇਹਨਾਂ ਦਾ ਯੋਗਦਾਨ ਹਰ ਇਹ ਸਾਡੇ ਸ਼ੀਸ਼ ਨਾਥ ਦੇ ਵੀ ਸਾਡੇ ਯੋਗਦਾਨ ਕਰਦੇ ਹਾਂ। ਤੇ ਮੈਂ ਪ੍ਰੈਸ ਇਹਨਾਂ ਨੂੰ ਬੇਨਤੀ ਕਰਦਾ ਹਾਂ ਆਪਣੀ ਪ੍ਰੈਸ ਰਾਹੀਂ ਇਸ ਨੂੰ ਸਥਾਨ ਨੂੰ ਵੱਧ ਤੋਂ ਵੱਧ ਜਾ ਕੇ ਮੈਂ ਧੰਨਵਾਦ ਕਰਦਾ ਇਹਨਾਂ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਉਹ ਮੈਂ ਕਰਨੇ ਛੋੜ ਮਾਰਨੀਆਂ।
ਕੜੀ ਚੌਲ ਦਾ ਜਿਹਨਾਂ ਚਾਹ ਛਕਣੀ ਹੈ, ਚਾਹ ਵੀ ਛਕ ਲਓ ਭਾਈ, ਚਾਹ ਵੀ ਚੱਲ ਰਹੀ ਹੈ। ਦੁੱਧ ਵਰਤ ਰਹੀ ਹੈ ਭਾਈ, ਛਕ ਲਓ ਪਿਆਰਿਓ। ਫੇਰ ਸੰਗਤਾਂ ਗੁਰੂ ਕੇ ਲੰਗਰ ਦੀ ਛਕਾਉਂਦੀਆਂ ਨੇ। ਸਤਿਗੁਰ ਦੀ ਚੜ੍ਹਦੀ ਕਲਾ ਬਖਸ਼ਣ।
ਇੱਧਰ ਤਾਂ ਚਲੋ ਸਮਾਨ ਦੇ ਆ ਦਿਖਾ ਦਿਓ ਜੀ, ਆਹ ਚੰਦੋਈ ਵਾਲੀ ਕੁੰਡੀਆਂ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਕੈਮਰਾਮੈਨ ਨੂੰ
ਇੱਥੇ ਪ੍ਰਕਾਸ਼ ਸੀਗਾ ਪਹਿਲਾਂ,
ਨਹੀਂ,
ਕਰੂੰਗਾ
ਇੱਥੇ ਪ੍ਰਕਾਸ਼ ਸੀਗਾ ਪਹਿਲਾਂ।
ਹਾਂ ਜੀ, ਪ੍ਰਕਾਸ਼ ਹੋਰੇ ਤਾਂ ਚੰਦੋਈ ਵਾਲੀਆਂ ਕੁੰਡੀਆਂ ਲੱਗੀਆਂ ਮੈਂ ਹਲੇ, ਉਹ ਪਿਛਲੀ ਢਹਿ ਗਈ ਸੀ ਨਾ ਕਹਿੰਦੇ
ਜੋ ਇਹ ਦੱਸਦੇ ਪਹਿਲਾਂ ਦੱਸਦੇ ਲਾਲ ਸਿੰਘ ਜਾਣਕਾਰੀ ਦਿੰਦੇ ਹਨ। ਜੋ ਇੱਥੇ ਪ੍ਰਕਾਸ਼ ਹੁੰਦਾ ਸੀ, ਇਸ ਸਥਾਨਾਂ 'ਤੇ ਪ੍ਰਕਾਸ਼ ਹੁੰਦਾ ਸੀ। ਉੱਪਰ ਬਿਲਡਿੰਗ ਦੇਖੋ, ਚਾਦਰਾਂ ਪਾਈਆਂ ਹਨ। ਜੋ ਸੇਵਾਦਾਰ ਸਾਡੇ ਲਾਲ ਸਿੰਘ ਜੀ ਆ, ਜਾਣ ਕੇ ਲਾਲ ਸਿੰਘ ਜਾਣਕਾਰੀ ਦਿੰਦੇ ਹੋਏ ਆਪ ਜੋ ਸਥਾਨਾਂ ਪਵਿੱਤਰ ਸਥਾਨਾਂ ਤੋਂ ਜੋ ਹੈਗੇ ਆ। ਆ ਅੰਦਰ ਪਾਸੇ ਜੋ ਪੁਰਾਣਾ
ਇਹ ਬਿਲਡਿੰਗ ਪੁਰਾਤਨ ਹੀ ਹੈ।
ਹੈ ਪੁਰਾਤਨ ਹੈ।
ਜਦੋਂ ਕੈਮਰਾ ਮਾਰੋ, ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਉੱਪਰ ਕੈਮਰਾ ਮਾਰੋ ਜੀ।
ਛੱਤ ਦੀ ਦਿਖਾ ਦੇ ਛੱਤ।
ਉਹ ਛੱਤ ਪੁਰਾਤਨ ਹੈਗੀ ਆ।
ਹਾਂ ਜੀ ਹਾਂ, ਉਹ ਗਾਰੇ ਚ ਆ,
ਹਾਂ, ਇਹ ਥੱਲੇ ਖੜੀ ਹੈ ਛੱਤ ਹੁਣ।
ਗਾਰੇ ਚ ਹਾਂ, ਠੀਕ ਆ।
ਇਹ ਵੀ ਛੱਤ ਖੜੀ ਆ।
ਇਹ ਸਾਂਭ ਲਈ ਦੀ ਮੈਂ ਚੱਲੀ ਦੀ ਇਹ ਮੈਂ ਦੋਏ, ਫਿਰ ਇਹ ਉੱਤੇ ਨਾ ਰੂੜੀ ਪਾ ਕੇ ਜਦੋਂ ਥੱਲੇ ਪਾ ਦੇ ਪਾਣੀ ਸਿੱਧਾ ਕਰਤਾ, ਪਹਿਲਾਂ ਤਾਂ ਸਾਰੀ ਕੁੰਡੀ ਆਉਂਦੀ।
ਸੰਗਤ ਆਉਂਦੀ ਹੈ ਨਾ।
ਮੇਰੇ ਕੋਲ ਜਿੰਨੀ ਪੂੰਜੀ ਹੁੰਦੀ ਆ ਉਨਾ ਫਰਕ ਹੈ ਕਿ ਨਹੀਂ? ਪੂੰਜੀ ਦੇ ਹਿਸਾਬ ਤੇ ਕਰੀ ਦੀ।
ਬਿਲਕੁਲ। ਹਾਂਜੀ ਜੀ, ਪੁਰਾਤਨ ਬਿਲਡਿੰਗ ਹੈ। ਗਾਰੇ ਦੀ ਆ।
ਮਾਰ ਪਿਆ ਰਿਹਾ ਹਾਂ, ਰਹਿਣ ਦਿਓ।
ਇਹਦਾ ਸਮਾਨ ਪਿਆ ਹੀ ਰਹਿਣ ਦਿਓ, ਉੱਧਰ ਹੀ ਕਰ ਲਓ,
ਇੱਧਰ ਇੱਧਰ ਉੱਪਰ ਇੱਧਰ ਕਰੋ, ਇੱਧਰ ਕਰੋ, ਮੇਰੇ ਨਾਲ ਖੜੇ ਨਾ, ਇੱਧਰ ਖੜੇ ਆ ਜਾਓ।
ਇੱਧਰ ਹੀ ਕਰ ਲਓ, ਕਿਉਂਕਿ ਉੱਧਰ ਸਮਾਨ ਪਿਆ, ਡੱਕੇ ਡੁੱਕੇ ਜਿਹੇ ਪਏ ਨੇ ਉੱਧਰ ਜ਼ਿਆਦਾ।
ਉੱਪਰਲੇ ਪਾਸੇ ਖੜੇ ਦੇ ਦੇ, ਇੱਥੇ ਖੜੇ ਹੋ ਨਾ ਐ ਐ ਐ। ਚਲੋ ਹਾਂਜੀ, ਆ ਜਾਓ। ਹਾਂਜੀ, ਇੱਧਰ ਆ ਜਾਓ, ਇੱਧਰ ਇੱਧਰ ਮਾਂ ਦਾ ਕੈਮਰਾ ਮਾਰ। ਮੈਡਮ ਜੀ ਆ ਜਾਓ, ਇੱਧਰ ਆ ਜਾਓ, ਆ ਜਾਓ। ਉਹ ਜੀ ਆਪਣਾ ਜਨਰਲ ਸੈਕਟਰੀ ਪੰਜਾਬ ਦੇ ਵਿੱਚ ਹੀ ਹੈ ਨਾ, ਪੰਜਾਬ ਜਥੇਬੰਦੀ ਜਨਰਲ ਸੈਕਟਰੀ ਪੰਜਾਬ ਆਈ ਤੇ ਐ ਸੀ।
ਇੱਕ ਮਿੰਟ ਜੀ।
ਵਾਹਿ ਖਾਲਸਾ ਵਾਹਿਗੁਰੂ ਫਤਿਹ। ਇਸ ਵੇਲੇ Avtar Singh Madopuri YouTube channel ਦਾ ਦਾ ਚੈਨਲ ਆ ਅਤੇ ਅੱਜ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਇਆ ਅਤੇ ਦਾਸ ਨੇ ਦੇਖਿਆ ਹੈ ਜੋ ਖੰਡਨ ਹੈ, ਗੁਰੂ ਗੋਬਿੰਦ ਸਿੰਘ ਨੇ ਜੋ ਬੜਾ ਮਾਣ ਤੇ ਆਸਾਨ ਨਾਲ ਬਾਬਾ ਸਾਹਿਬ ਨੂੰ ਕਲਗੀ ਦਿੱਤੀ ਸੀ, ਉਸ ਸਥਾਨ ਦਾ ਪਵਿੱਤਰ ਜੋ ਪੁਰਾਤਨ ਜ- ਜਗ੍ਹਾ ਹੈ। ਅੱਜ ਇਹ ਪਵਿੱਤਰ ਧਰਤੀ ਤੇ ਇਹ ਗੁਰਦੁਆਰਾ ਸਾਹਿਬ ਜੋ ਖੰਡਨ ਹੈ, ਅੱਜ ਤੱਕ ਕੋਈ ਸਰਕਾਰ ਇਹ ਸੁਣਦੇ ਨਹੀਂ ਗੱਲ ਸੁਣਦੀ। ਲਾਸਟ ਸੇਵਾਦਾਰ ਨੂੰ ਦੱਸਿਆ ਕਿ ਮੈਂ ਤਨ ਤੇ ਮਨ ਤੇ ਸੇਵਾ ਕਰਦਾ ਇੱਥੇ, ਪਰ ਇੱਥੇ ਜੋ ਵੀ ਆ ਸਰਕਾਰਾਂ ਦਾ ਮੀਟਿੰਗਾਂ ਹੁੰਦੀਆਂ ਨੇ, ਸਾਰੇ ਪਾਸੇ ਹੁੰਦੀਆਂ ਰਹੀਆਂ, ਪਰ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਸਰਕਾਰ ਕੋ, ਇਹ ਇੰਟੈਲੀਜੈਂਸ ਕੋ ਵੀ ਕਹਿਣਾ ਚਾਹੁੰਦੇ ਹਾਂ, ਪਰ ਇਹਦੀ ਜਿਹੜੀ ਹੈ ਪਹਿਲ ਦੇ ਆਧਾਰ ਤੇ ਇਹਦਾ ਜੋ ਵੀ ਇਹਦਾ ਰਿਪੋਰਟ ਭੇਜੀ ਜਾਵੇ। ਮੇਰੇ ਨਾਲ ਇੰਜੀਨੀਅਰ ਪ੍ਰੇਮ ਸਿੰਘ ਜੀ ਖਾਲਸਾ, ਮੈਡਮ ਜੀ, ਸੇਵਾਦਾਰ ਜੀ ਖੜੇ ਆ, ਰਣਜੀਤ ਸਿੰਘ ਜੀ ਜੋ ਮੇਰੇ ਮੈਂਬਰ ਹਨ, ਜਲੰਧਰ ਤੋਂ ਆਏ ਹਨ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਇਹਦੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਜਿਹੜਾ ਦਾਸ ਨੂੰ ਇੱਥੇ ਇਹ ਦੱਸਣ ਮਿਲਣ ਦਾ ਮੌਕਾ ਦਿੱਤਾ ਗਿਆ। ਮੈਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਂ ਧੰਨਵਾਦ ਹੈ ਸਰਦਾਰ Avtar Singh ji, ਜਨਰਲ ਸੈਕਟਰੀ ਸੋਮ ਸਿੰਘ ਭਾਈ ਸੰਗਤ ਸਿੰਘ ਜਲੰਧਰ ਤੋਂ, ਜੋ ਹਰ ਸਾਲ ਇੱਥੇ ਆਉਂਦੇ ਆ ਤੇ ਸੇਵਾ ਕਰਨ ਆਪਣੀ ਚੈਨਲ ਰਾਹੀਂ ਸਾਰੀ ਸੰਗਤ ਨੂੰ ਇਹ ਜਾਗਰਤ ਕਰਦੇ ਹਾਂ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਇਸ ਸਥਾਨ ਨੂੰ ਜਲਦੀ ਤੋਂ ਜਲਦੀ ਇਹਨੂੰ ਸ਼ੁਰੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।